ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਦੁਨੀਆ ਭਰ ਦੇ ਵਿੱਚ ਅੱਜ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਾ- ਜਾ ਰਿਹਾ ਹੈ। ਜੇ ਗੱਲ ਕੀਤੀ ਜਾਵੇ TarnTaran ਦੇ ਗੁਰਦੁਆਰਾ ਲਕੀਰ ਸਾਹਿਬ ਦੀ, TarnTaran ਦੇ ਗੁਰਦੁਆਰਾ ਲਕੀਰ ਸਾਹਿਬ ਦੇ ਵਿੱਚ ਅੱਜ ਸ- ਗ- ਗ- ਸੰਗਤਾਂ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਨਤਮਸਤਕ ਹੋ ਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈ ਜਾ ਰਹੀ ਹੈ। ਇਸ ਮੌਕੇ ਤੇ ਗੁ- ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ ਅਤੇ ਅ, ਸੰਗਤਾਂ ਦੀ ਸਹੂਲਤ ਲਈ ਲੰਗਰ ਵੀ ਲਗਾਇਆ ਗਿਆ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਆਪਾਂ ਗੁਰਦੁਆਰਾ ਲਕੀਰ ਸਾਹਿਬ TarnTaran ਸਾਹਿਬ ਵਿਖੇ ਖੜ੍ਹੇ ਹਾਂ। ਗੁਰਦੁਆਰਾ ਲਕੀਰ ਸਾਹਿਬ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਵਿਖੇ ਸੇਵਾ ਕਰ ਰਹੇ ਸਨ ਤੇ ਉਸ ਟਾਈਮ ਦੇ ਉੱਤੇ ਅਬਦਾਲੀ ਦੀਆਂ ਫੌਜਾਂ ਨੇ ਜੋ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਜਿਹੜੀ ਬੇਅਦਬੀ ਕਰਨੀ ਜਿਹੜੀ ਸ਼ੁਰੂ ਕਰ ਦਿੱਤੀ, ਸਰੋਵਰ ਵਗੈਰਾ ਪੂਰਿਆ ਗਿਆ। ਉਸ ਦੇ ਨਾਲ ਨਾਲ ਜਦੋਂ ਬਾਬਾ ਜੀ ਨੂੰ ਬਾਬਾ ਬਲਾਕਾ ਸਿੰਘ ਜੀ ਪਿੰਡ ਕੰਗ ਕੰਗ ਵਾਲਿਆਂ ਨੇ ਜਾ ਕੇ ਦੱਸਣਾ ਕੀਤਾ ਕਿ ਉੱਥੇ ਸ੍ਰੀ ਦਰਬਾਰ ਸਾਹਿਬ ਵਿਖੇ ਸਰੋਵਰ ਦੀ ਬੇਅਦਬੀ ਹੋ ਰਹੀ ਹੈ, ਤੇ ਉਹਨਾਂ ਨੇ ਫਿਰ ਉੱਥੋਂ ਅਰਦਾਸਾਂ ਸੋਧ ਕਰਕੇ ਚੱਲਣਾ ਕੀਤਾ। ਉੱਥੋਂ ਕੋਈ ਚਾਰ ਪੰਜ ਸੌ ਸਿੰਘ ਨਾਲ ਲੈ ਕੇ ਤੁਰੇ ਨੇ। ਆਉਂਦੇ ਆਉਂਦਿਆਂ ਕਾਫੀ ਵੱਡਾ ਕਾਫਲਾ ਹੋ ਗਿਆ, ਜਾਣੀ ਕਿ ਇੱਥੋਂ ਤੱਕ ਆਉਂਦਿਆਂ ਕੋਈ ਪੰਜ ਹਜ਼ਾਰ ਦੀ ਗਿਣਤੀ ਇਤਿਹਾਸ ਵਿੱਚ ਲਿਖੀ ਹੈ ਕਿ ਪੰਜ ਹਜ਼ਾਰ ਦੀ ਗਿਣਤੀ ਹੋ ਗਈ। ਇਸ ਸਥਾਨ 'ਤੇ ਪਹੁੰਚ ਕਰਕੇ ਬਾਬਾ ਜੀ ਨੇ ਇੱਕ ਆਪਣੇ ਖੰਡੇ ਦੇ ਨਾਲ ਲਕੀਰ ਖਿੱਚ ਦਿੱਤੀ ਕਿ ਇਸ ਲਕੀਰ ਤੋਂ ਅੱਗੇ ਉਹੀ ਆਵੇ ਜਿਸ ਨੂੰ ਜਾਨ ਪਿਆਰੀ ਨਹੀਂ, ਜਿਹਨੇ ਸ਼ਹੀਦੀ ਹੀ ਪ੍ਰਾਪਤ ਕਰਨੀ ਹੈ, ਜਿਹਨੂੰ ਕੋਈ ਪਰਿਵਾਰ ਦਾ ਕੋਈ ਮੋਹ ਨਹੀਂ। ਜਿੰਨੇ ਵੀ ਸਿੰਘ ਨਾਲ ਆਏ ਸਨ ਸਾਰੇ ਹੀ ਉਹ ਲਕੀਰ ਟੱਪ ਕਰਕੇ ਅੱਗੇ ਹੋ ਗਏ। ਇਸ ਤੋਂ ਅੱਗੇ ਫਿਰ ਜੰਗ ਹੋਈ। ਇਸ ਤੋਂ ਅੱਗੇ ਕੋਈ ਬਾਰਾਂ ਤੇਰਾਂ ਕਿਲੋਮੀਟਰ ਅੱਗੇ ਪਿੰਡ ਚੱਬੇ ਵਿਖੇ ਜਿੱਥੇ ਗੁਰਦੁਆਰਾ ਟਾਹਲਾ ਸਾਹਿਬ ਹੈ, ਉੱਥੇ ਜਾ ਕੇ ਬਾਬਾ ਜੀ ਦਾ ਸੀਸ ਜਿਹੜਾ ਹੈ ਉਹ ਉਤਰ ਗਿਆ। ਉਹਨਾਂ ਨੇ ਖੱਬੇ ਹੱਥ ਦੇ ਉੱਤੇ ਸੀਸ ਟਿਕਾ ਕਰਕੇ ਖੱਬੇ ਸੱਜੇ ਹੱਥ ਦੇ ਨਾਲ ਖੰਡਾ ਵਾਹੁਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਕਰਕੇ ਬਾਬਾ ਜੀ ਨੇ ਆਪਣਾ ਸੀਸ ਜਿਹੜਾ ਸੀ ਉਹ ਗੁਰੂ ਰਾਮਦਾਸ ਦੇ ਭੇਟਾ ਚੜਾਉਣਾ ਕੀਤਾ ਅਤੇ ਗੁਰੂ ਰਾਮਦਾਸ ਜੀ ਦੇ ਦਰਬਾਰ ਸਾਹਿਬ ਜੀ ਨੂੰ ਆਜ਼ਾਦ ਕਰਾਉਣਾ ਕੀਤਾ। ਅਤੇ ਜੋ ਅੱਜ ਦਿਹਾੜਾ ਹੈ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਅਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਸ ਸਥਾਨ 'ਤੇ ਮਨਾ ਰਹੀਆਂ ਨੇ। ਅਤੇ ਸਮੂਹ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਜਨਮ ਦਿਹਾੜਾ ਹਰ ਸਾਲ ਹੀ ਸਤਾਈ ਜਨਵਰੀ ਨੂੰ ਮਨਾਇਆ ਜਾਂਦਾ ਹੈ। ਇਸ ਜਨਮ ਦਿਹਾੜੇ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਗੁਰਦੁਆਰਾ ਲਕੀਰ ਸਾਹਿਬ ਵਿਖੇ ਪਹੁੰਚ ਕਰਕੇ ਗੁਰੂ ਘਰ ਦੀਆਂ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਕਰੋ ਜੀ।
ਸੰਗਤਾਂ ਨੂੰ ਕੀ ਤੁਸੀਂ ਅਪੀਲ ਕਰਨੇ ਚਾਹੁੰਦੇ ਹੋ ਜਾਂ ਨੌਜਵਾਨ ਪੀੜ੍ਹੀ ਕਿਰਾਏ ਕਿਰਾਏ ਪੈ ਰਹੀ ਜਿਹੜੀ?
ਜਿਹੜੀ ਨੌਜਵਾਨ ਪੀੜ੍ਹੀ ਆ ਜਿਹੜੀ ਕੁਰਾਹੇ ਪੈ ਰਹੀ ਆ, ਨਸ਼ਿਆਂ ਵਿੱਚ ਪੈ ਰਹੀ ਆ, ਉਹ ਗੁਰੂ ਘਰ ਦੇ ਨਾਲ ਜੁੜ ਕਰਕੇ, ਗੁਰਬਾਣੀ ਨਾਲ ਜੁੜ ਕਰਕੇ, ਅੰਮ੍ਰਿਤ ਛਕਣ, ਗੁਰੂ ਦੇ ਨਾਲ ਜੁੜਨ, ਨਸ਼ਿਆਂ ਦਾ ਤਿਆਗ ਕਰਕੇ, ਚੰਗੇ ਕੰਮ ਕਰਕੇ, ਸਮਾਜ ਸੇਵਾ ਕਰਕੇ, ਕੋਈ ਪਰਉਪਕਾਰ ਕਰਕੇ ਆਪਣੇ ਆਪਣੇ ਜੀਵਨ ਨੂੰ ਜਿਹੜਾ ਹੈ ਸਫਲਾ ਬਣਾਉਣਾ ਕਰਨ।
ਕਿ ਗੁਰੂ ਬਾਬਾ ਦੀਪ ਸਿੰਘ ਜਨਮ ਦਿਨ ਤੇ ਗੁਰਸਿੱਖੀ ਜੀਵਨ ਨਾਲ ਜੋੜਨਾ ਚਾਹੀਦਾ ਆ। ਗੁਰੂ ਸਾਹਿਬ ਨੇ ਆਪਣੀ ਸਿੱਖੀ ਨੂੰ ਜੋੜਨ ਤੇ ਸ਼ਹਾਦਤ ਦਿੱਤੀ ਹੋਈ ਆ ਬਾਬਾ ਦੀਪ ਸਿੰਘ ਜੀ ਨੇ ਕਿ ਗੁਰਸਿੱਖ ਬਣੋ, ਅੰਮ੍ਰਿਤ ਛਕ ਕੇ ਸਿੰਘ ਸਜੋ। ਤੇ ਬਾਬਾ ਦੀਪ ਸਿੰਘ ਜੀ ਤਲਕੀਰ ਸਾਹਿਬ ਗੁਰਦੁਆਰਾ ਤੇ ਲਕੀਰ ਮਾਰੀ ਸੀ। ਅਬਦਾਲੀ ਨੇ ਜਦੋਂ ਹਰਿਮੰਦਰ ਸਾਹਿਬ ਜੀ ਤੇ ਹਮਲਾ ਕੀਤਾ ਤੇ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਵਿਖੇ ਖਬਰ ਦਿੱਤੀ ਸਿੰਘਾਂ ਨੇ, ਤੇ ਗੁਰੂ ਸਾਹਿਬ ਨੇ ਉੱਥੋਂ ਆਪਣਾ ਸਿੰਘ ਇਕੱਠੇ ਕੀਤੇ ਤੇ ਉਧਰੋਂ ਚਾਲੇ ਪਾਏ ਤੇ ਇੱਧਰ ਇੱਧਰ ਲੰਘਦੇ ਹੋਏ ਤਰਨਤਾਰਨ ਸਾਹਿਬ ਵਿਖੇ ਬਾਬਾ ਦੀਪ ਸਿੰਘ ਲਕੀਰ ਮਾਰੀ ਹੋਈ ਆ। ਅੱਗੇ ਹੁੰਦਾ ਟਾਹਲਾ ਸਾਹਿਬ ਗੁਰਦੁਆਰਾ, ਉੱਥੇ ਬਾਬਾ ਜੀ ਦਾ ਸੀਸ ਅਲੱਗ ਹੁੰਦਾ। ਉੱਥੇ ਪਿੱਛੇ ਗੁਰਦੁਆਰਾ ਹੈਗਾ ਲਲਕਾਰਾ ਸਾਹਿਬ, ਉੱਥੇ ਬਾਬਾ ਜੀ ਨੇ ਲਲਕਾਰਾ ਮਾਰਿਆ ਸਿੰਘਾਂ ਨੂੰ। ਉੱਥੋਂ ਫਿਰ ਹਰਿਮੰਦਰ ਸਾਹਿਬ ਜਾ ਕੇ ਆਪਣਾ ਸੀਸ ਭੇਟ ਕੀਤਾ ਗੁਰੂ ਸਾਹਿਬ ਜੀ ਨੇ, ਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਗੰਧ ਸਾਹਿਬ ਵਿਖੇ ਬਾਬਾ ਜੀ ਦਾ ਸਤਿਕਾਰ ਕੀਤਾ ਗਿਆ ਸੀਸ ਦਾ। ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਆ ਸਾਧ ਸੰਗਤ ਤੇ, ਤੇ ਬਹੁਤ ਇੱਥੇ ਚੁਪਹਿਰਾ ਸਾਹਿਬ ਵੀ ਕੱਟਿਆ ਜਾਂਦਾ ਵਾ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਾਲ ਬਹੁਤ ਸੰਗਤ ਜੁੜੀ ਆ ਤੇ ਬਾਅਦ ਦਸਤਾਰਾਂ ਦੇ ਲੰਗਰ ਵੀ ਲਾਏ ਗਏ ਨੇ। ਤੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਿੰਘ ਸਜੋ ਤਾਂ ਕਿ ਨਸ਼ੇ ਤਿਆਗੋ ਤੇ ਗੁਰੂ ਸਾਹਿਬ ਦੇ ਚਰਨਾਂ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਬਹੁਤ ਲੱਖ ਲੱਖ ਵਧਾਈ ਹੋਵੇ। ਬਹੁਤ ਖੁਸ਼ੀ ਹੋਈ ਹੈ, ਸਾਲ ਪਿੱਛੋਂ ਤਿਉਹਾਰ ਹੁੰਦਾ ਹੈ, ਬੜੀ ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰੋਂ ਮੱਥਾ ਟੇਕਣ, ਬੜੀ ਬੜੀ ਖੁਸ਼ੀ ਹੁੰਦੀ ਹੈ।
ਤੇ ਜਿਹੜੇ ਮੁੰਡੇ ਨੌਜਵਾਨ ਨਸ਼ਿਆਂ ਵੱਲ ਲੱਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ?
ਹਾਂਜੀ,
ਜਿਹੜੇ ਮੁੰਡੇ ਨੌਜਵਾਨ ਨਸ਼ਿਆਂ ਵੱਲ ਲੱਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਮੁੰਡੇ ਚਲੋ ਇਹ ਸੇਵਾ 'ਤੇ ਲੱਗੇ ਨੇ, ਹਰ ਕੋਈ ਕੋਈ ਬਾਹਰ ਲੰਗਰ ਲੱਗਾ, ਕੋਈ ਅੰਦਰ ਲੰਗਾ, ਹਰ ਜਗ੍ਹਾ ਲੰਗਰ। ਬੜੀ ਖੁਸ਼ੀ ਹੈ, ਬੜੀ ਪ੍ਰਗਟ ਸਭ ਕੁਛ ਹੋ ਰਿਹਾ ਹੈ। ਮਹਾਰਾਜ ਕਿਰਪਾ ਸਭ ਨੂੰ ਕਰੇ, ਸਭ ਨੂੰ ਵਧਾਈ ਹੈ, ਸਭ ਸਭ ਸੰਗਤਾਂ ਨੂੰ ਵਧਾਈਆਂ। ਬਹੁਤ ਬਹੁਤ ਖੁਸ਼ੀ ਹੈ ਕਿ।